ਆ ਜਾ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਜੀ, ਨਾਨਕਿਆਂ ਦਾ ਟਰੈਕਟਰ ਪਹੁੰਚਿਆ। ਇਹ ਦੋ ਹਜ਼ਾਰ ਚੌਵੀ ਮਾਡਲ ਹੈ। ਸੋ ਇਹਦਾ ਥੋੜਾ ਬਹੁਤਾ ਕੰਮ ਕਰਾਇਆ, ਮੋਡੀਫਿਕੇਸ਼ਨ ਕਰਾਈ ਹੈ। ਆਪਣੇ ਵਾਲਾ ਟਰੈਕਟਰ ਲਿਆ ਰਹੇ ਆ, ਆਪਣੀ ਮੋਟਰ ਤੇ ਬੁਲਾਇਆ ਮੈਂ ਸਪੈਸ਼ਲ ਦੇਖਣ ਵਾਸਤੇ ਵੀ ਕਿੰਨਾ ਕੁ ਫਰਕ ਹੈ ਇਹਦਾ ਉਹਦੇ ਸਿੰਪਲ ਨਾਲੋਂ, ਵੀ ਫਰਕ ਹੈਗਾ ਜਾਂ ਨਹੀਂ ਹੈਗਾ। ਤਵੀਆਂ ਨੌ ਨੌ ਦੀਆਂ ਜੰਡੂ ਵਾਲੀਆਂ ਫੁੱਲ ਖੋਲਦੀਆਂ, ਛੋਟਾ ਖੇਤ ਆਪਣਾ ਇਹ, ਠੀਕ ਹੈ ਜੀ। ਸੋ ਦੂਏ ਹਾਈ ਚ ਤੋਰ ਲੱਗਿਆ, ਦੇਖਿਓ ਮਾੜਾ ਜਿਹਾ ਤੋਰਾ ਫੇਰਾ ਹੁਣ।
ਨੌ ਨੌ ਦੀ ਆਈ ਜੱਡੂ ਵਾਲਿਆਂ ਦੀ ਫੁੱਲ। ਹਾਂ ਜੀ।
ਇੱਕ ਟਰੈਕਟਰ ਤਾਂ ਦੇਖ ਲਏ ਤੁਸੀਂ ਦੋ ਗੇੜੇ ਉਹਦੇ ਛੱਤੀ ਤੀਹ ਦੇ, ਤੇ ਹੁਣ ਆਪਾਂ ਨੇ ਜਮਾ ਸਿੰਪਲ ਸੀ ਆਰ ਡੀ ਜਿਹੜਾ ਆਪਣਾ ਨਵਾਂ ਮਾਡਲ ਆ, ਇਹਦੇ ਨਾਲ ਹੀ ਦੇਖਣਾ ਆਪਾਂ ਨੇ ਮਾੜਾ ਜਿਹਾ ਚਲਾ ਕੇ, ਕਿਉਂਕਿ ਇਹ ਫੋਰ ਵੀਲ ਵੀ ਆ ਗਿਆ ਥੋੜਾ ਜਿਹਾ। ਆਪਣੇ ਵਾਲਾ ਹਾਲੈਂਡ ਗਿਆ ਪਿਆ ਮਾੜਾ ਜਿਹਾ, ਨਹੀਂ ਉਹਦੇ ਨਾਲ ਦੇਖਣਾ ਚਲਾ ਕੇ। ਇੱਕ ਨਾ ਸਾਡੇ ਕੋਲ ਮੋਟਰਸਾਈਕਲ ਆ, ਜਾ ਕੇ ਮੈਂ ਦੂਜੀ ਜਗ੍ਹਾ ਤੇ ਕਿੱਥੋਂ ਲਿਆਉਂਗੇ। ਹਲਾਂ ਪਰ ਦੇਖਣਾ ਚਲਾ ਕੇ, ਉਹ ਤੋਂ ਬਾਅਦ ਹਲ ਵੀ ਲਿਆਂਦੇ ਆਪਾਂ ਨੇ ਪੰਦਰਾਂ ਵਾਲੇ, ਤੇ ਡਰਾਈਵਰ ਉਹੀ ਕੱਢ ਲੈਂਦੇ ਆ ਹਰਿੰਦਰ ਵਾਲੇ ਦੀ, ਡਰਾਈਵਰ ਹਰਿੰਦਰ ਵਾਲੇ ਦੀ ਕੱਢ ਲੈਂਦੇ।
ਮੈਂ ਤਾਂ ਮੈਂ ਪਹਿਲਾਂ ਵੀ ਪਾ ਲਿਆ, ਪਹਿਲਾਂ ਵੀ ਨਹੀਂ ਸਿਆਣਦਾ ਉਹ ਤੇਰੇ ਵਾਲਾ ਲੈ ਕੇ ਤਾਂ ਗਿਆ, ਉਹ ਤੇ ਲਿਫਟ ਛੱਡ ਹੋਰ ਨਾ ਆ ਫੜ
ਨਾ ਪੂਰਾ ਥੱਲੇ ਰੱਖ ਕੇ ਸਿਆਣਦਾ ਨਹੀਂ ਤਾਂ ਹਟੋ। ਇਹ ਬਰੀਕ ਬਰੀਕ ਮਿੱਟੀ 'ਚ ਪਤਾ ਲੱਗੂਗਾ।
ਹਾਂ, ਐ ਮਿੱਟੀ 'ਚ
ਪਾਈਆ ਵਜਨੇ ਰਹੂਗਾ।
ਆ ਜਾਓ, ਆ ਜਾਓ ਗੋਗੀ, ਛੱਡ ਦੇ ਇਹਨੂੰ, ਆ ਜਾਓ ਉੱਧਰ ਪਾਈਏ। ਕੀ ਕੀ ਲੱਗਦਾ?
ਨਹੀਂ, ਇਹ ਤੇ ਇੰਨਾ ਭੱਜ ਭੁੱਜ ਨਹੀਂ ਹੁੰਦਾ, ਪਰ ਇਹ ਜਾਣੀ ਕਿ ਖਿੱਚੂਗਾ ਜ਼ਿਆਦਾ
ਹਾਂ,
ਹੈ।
ਪਨੀਰੀ ਇੱਧਰ ਹੀ ਬੀਜਾਂਗੇ। ਹਾਂ, ਆਪਾਂ ਤਾਂ ਪਾ ਲਓ ਡਰਾਈਵਰ, ਪਾ ਲਓ।
ਉਹ ਆਪਣੇ ਕੋਲ ਬੀਜ ਲਿਓ ਪਨੀਰੀ ਉੱਥੇ ਖੇਤਾਂ 'ਚ, ਉੱਥੇ ਬੀਜ ਲਿਓ ਆਪਣੇ ਵਾਲੇ ਖੇਤਾਂ 'ਚ। ਹੋਰ ਦੱਸੋ।
ਹਾਂ, ਤਾਂ ਫਿਰ ਪੀਰ ਕਾ ਗਿਰਿਆ ਮੈਂ।
ਆਹ ਸਿਓਟੀ ਜ਼ਮੀਨ ਆ ਆਪਣੀ।
ਚੌਥਾ ਮੀਡੀਅਮ ਰੱਖਿਓ ਇਹਦਾ। ਚੌਥਾ ਲਾਉਂਗੇ, ਚੌਥਾ ਮੀਡੀਅਮ ਜਾਂ ਦੂਆ ਹੀ ਲਾ ਲਓ ਫਿਰ। ਤੀਆ ਮੀਡੀਅਮ ਦੇਖੋ ਪਹਿਲਾਂ ਲਾ ਕੇ, ਫਿਰ
ਫੁੱਲ ਰੇਸ ਦੇ ਦੇ, ਪਾਵਰ ਮੋਡ ਲਾ ਦੇ।
ਮੋੜ ਮੂੜ ਲਾ ਲਓ ਜਿਹੜੇ ਲਾਉਣੇ ਆ।
ਨਹੀਂ, ਇਹਨੇ ਉਹਨਾਂ ਭੱਜਣਾ।
ਕਹਿੰਦੇ ਛੱਤੀ ਤੀਹ ਭਾਜੀ ਉਹਨੀ ਆਏ ਹੋਏ ਨੇ। ਬੜਾ ਲਾਓ, ਬੜਾ ਗੇਰ। ਭਾਰਾ ਵੀ ਬਹੁਤ ਹੈ ਪਿੱਛੇ ਤੇ।
ਬਸ ਇਹ ਚ ਫੁੱਲ ਰੇਸ ਤਾਂ ਫੜ ਗਿਆ ਨਹੀਂ।
ਇਹ ਮੈਂ ਤੁਹਾਨੂੰ ਦੱਸਿਆ ਤਾਂ ਵੀ ਇਹਨੇ ਇਹਨੇ ਭੱਜਣਾ ਨਹੀਂ ਉੱਕਣਾ, ਪਰ ਚੱਲੂਗਾ ਆਰਾਮ ਨਾਲ।
ਹਾਂ,
ਇਹ ਹੁਣ ਉਹਦਾ ਜਿਹੜਾ ਆਰਪੀਐਮ ਵੀ ਬਹੁਤ ਆ।
ਚਾਰ ਗੇਅਰਾਂ ਚ ਹੈ, ਉਹ ਪੰਜ ਗੇਅਰਾਂ ਚ ਹੈ।
ਲੱਗਣਗੇ ਫੋਰ ਬਾਈ ਫੋਰ, ਉਹਦਾ ਵੀ ਆਊ ਉੱਪਰ ਨੂੰ ਗਿਆ। ਦੇਖੀ ਤੂੰ।
ਫੋਰ ਬਾਈ ਫੋਰ ਲਾ ਲਓ, ਫੋਰ ਬਾਈ ਫੋਰ, ਫੋਰ ਬਾਈ ਫੋਰ ਲਾਤਾ।
ਲੱਗਿਆ ਵਾ।
ਨਹੀਂ ਲੱਗਿਆ ਵਾ ਨਹੀਂ, ਉਹਦੇ ਟਾਇਰ ਧੱਕ ਰਹੇ ਹਾਲੇ। ਹਾਂ, ਫੁੱਲ ਰੇਸ ਦਿੱਤੀ ਵਿਆ, ਰੇਸ ਫੜਦਾ ਨਹੀਂ ਫਿਰ ਵੀ। ਫੁੱਲ ਰੇਸ ਦੇ ਕੇ ਰੱਖੋ ਬਸ, ਪਾਵਰ ਲਾ ਲਓ। ਹੁਣ ਫੋਰ ਬਾਈ ਫੋਰ ਲੱਗਿਆ ਵਾ, ਹੁਣ ਹੋਰ ਦਬੂਗਾ ਥੋੜਾ ਜਿਹਾ।
ਹੁਣ ਇੱਥੇ ਵੀ ਉੱਪਰ ਨੂੰ ਘੁੰਮ ਕੇ ਆਊਗਾ ਵੀਰੇ ਤਾਂ।
ਹਲੇ ਤਵੀਆਂ ਦੀ ਇੱਕ ਗੁੰਜਾਇਸ਼ ਹੋਰ ਹੈ, ਇੱਕ ਕਿੱਲੀ ਦੀ ਗੁੰਜਾਇਸ਼।
ਕਾਤੇ ਵੀਰੇ ਹੌਸਲਾ ਰੱਖ। ਆਹ ਦੇਖ ਹੁਣ ਕਿੱਥੇ ਆਇਆ।
ਹੁਣ ਦੇ ਕਿੱਥੇ ਆਇਆ।
ਆ ਦੇਖ ਹੁਣ ਦੇਖ ਤੋੜ ਗਿਆ ਚੱਕਰ।
ਬਾਕੜਾ ਲਾ ਤਵੀਆਂ ਗੋਗੀ। ਲਿਆਓ ਪਾਓ ਹੁਣ ਛੱਤੀ ਤੀ ਮੋੜ ਇੱਧਰ ਨੂੰ, ਰੇਸ ਫੁੱਲ ਇੱਥੇ ਰੱਖੋ ਇਹ ਸਿਆਪਾ। ਆਹੀ ਚੱਕਰਾਂ ਕਰਕੇ ਤਾਂ,
ਇਹਦਾ ਸਾਲਾ ਜਿਵੇਂ ਨਾ ਅਹ ਮੇਲਿਆਂ 'ਚ ਚੱਲਦਾ ਹੁੰਦਾ ਉਵੇਂ ਚੱਲ ਰਿਹਾ।
ਇਹ ਚੱਕਰਾਂ ਕਰਕੇ ਤਾਂ ਟਰੈਕਟਰ ਵੇਚਤਾ ਪਹਿਲਾਂ ਮੈਂ। ਹੈ ਇੰਦਰ,
ਹਾਂ ਗੋਗੀ ਦੱਸ ਤਾਂ ਹਲੇ ਤਾਂ ਇਹਨੂੰ ਵੇਟ ਲੱਗਣ ਦੇ ਪਿੱਛੇ।
ਚੌਥਾ ਮੀਡੀਅਮ ਲਵਾਉਂਦੇ ਆ ਇੱਧਰ ਆ ਕੇ। ਗੋਗੀ ਕਹ ਚੌਥਾ ਲਾਓ ਹੁਣ, ਚੌਥਾ ਚੌਥਾ। ਗੋਗੀ ਹੱਥ ਮਾਰ ਦੇ। ਇਹ ਚੌਥਾ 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 ਲਾਓ, ਚੌਥਾ। ਬਸ ਬਸ ਬਸ, ਚੌਥਾ ਲਾਓ ਜੀ ਹੁਣ, ਚੌਥਾ। ਚੌਥੇ ਥੋੜਾ ਤੋਰਾ ਵਧੂਗਾ ਇਹਦਾ। ਨਾ ਨਾ ਦੇਖੋ ਤਾਂ ਸੀ ਨਿਆਰਾ ਲਿਆਉਂਦਾ। ਰੇਸ ਦੇ ਕੇ ਛੱਡਿਓ।
ਉਹ ਇੰਜਣ ਇੰਜਣ ਨਹੀਂ ਮੁੜ ਰਿਹਾ ਜਮਾ।
ਮੁੜੂਗਾ ਕਾਤੇ, ਮੁੜਨ ਗਿਆ ਤਵੀਆਂ ਗੋਗੀ।
ਸਾਡੇ ਵਾਲੀਆਂ ਨੂੰ ਖੜਾ ਦੂੰ ਜਾ ਕੇ ਗੋਗੀ ਛੇਤੀ ਉੱਥੇ।
ਕਿੰਨੇ ਕਿੰਨੇ ਕਿੰਨਾ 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 ਕਿੰਨਾ।
ਲਓ ਜੀ, ਇਹਦਾ ਭੈਜਨ ਉਹ ਆਉਂਦਾ। ਲਾਓ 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 ਗੇੜਾ ਲਾਓ, ਲਾ ਲਿਆਓ ਗੇੜਾ। ਨਾਲੇ ਸਲੋ ਰਨਿੰਗ ਵੀ ਬੜੀ ਸੋਹਣੀ ਹੋ ਗਈ ਹੁਣ ਜਾਇ ਜੀ।
ਆਪਣੇ ਵਾਂਗੂ ਪਿੱਛੇ ਆ।
ਬੱਲਾ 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 ਬੱਲਾ। ਪਚੱਤਰ ਹਾਰਸ ਪਾਵਰ ਨੂੰ ਮਾਤ ਪਾ ਰਿਹਾ ਹੈ, ਪਚੱਤਰ ਪਾਵਰ ਨੂੰ। ਦੇਖ ਲਓ, ਆ ਦੂਏ ਆਈ ਚਾ ਚੌਥੇ ਮੀਡੀਅਮ ਚ ਵੀ ਜਾਂਦਾ ਉੱਪਰ ਨੂੰ।
ਦੂਆ ਹਾਈ ਚੱਲਦਾ।
ਉਹ ਦੇਖੋ ਉਧਰ ਟਰਾਲੀ ਨੂੰ ਬਹੁਤ ਉੱਡਦਾ ਲੈ ਕੇ। ਅੱਛਾ, ਇੱਥੇ ਜਾਂਦੇ ਨੂੰ ਤਾਂ ਬ੍ਰੇਕ ਰੱਬ ਤੋਂ ਮੁੱਚਦਾ ਨਹੀਂ।
ਆਹੋ ਭਾਈ,
ਹਾਂ, ਇੱਧਰ ਆ ਦੇਣ ਦੇਣ ਦੇ ਵੀਰ ਨੂੰ ਨਜ਼ਾਰਾ।
ਹੱਥ ਵਾਲੀ ਰੇਸ ਖਿੱਚੀ
ਹੱਥ ਵਾਲੀ ਰੇਸ ਰੱਖਿਓ ਪੂਰੀ ਬਸ।
ਪਰਾਂ ਨੂੰ ਘੁਮਾ ਲਿਆਈ, ਮੈਂ ਡੌਰ ਦਾ ਇੱਕ ਕਿਹੜਾ ਛੱਡ ਕੇ।
ਠੀਕ ਹੈ। ਜੇ ਐਮ ਆਰ ਐਫ ਵਾਲੇ ਨਵੇਂ ਟਾਇਰ ਉਹਨੂੰ ਇੱਕ ਦਿਨ ਚੜਾ ਦੂ ਐਮ ਆਰ ਐਫ ਦਾ ਸਾਰਾ ਕੁਝ ਇਹ।
ਇੱਕ ਤਾਂ ਇਹਨੂੰ ਗੇਟ ਭਾਲਦਾ ਹੀ ਪਿੱਛੇ ਨੂੰ ਬੂਟਾ ਦਾ।
ਫਿਰ ਇੰਦਰ ਜਾਨ ਨਾਲੇ ਟਾਇਰ ਘੁੰਮਦਾ ਹੈ।
ਆਪਾਂ ਤਾਂ ਕੁਆਂਟਲ ਖਾਵਾਂਗੇ ਜੀ, ਇੱਕ ਇੱਕ ਜੋੜੇ ਪਰ ਦੋ ਕੁਆਂਟਲ।
ਹਾਂ, ਮਾ ਜੇ ਇੰਜਣ 'ਚ ਜਾਨ ਹੋਊਗੀ ਤਾਂ ਹੀ ਟਾਇਰ ਘੁੰਮਦਾ। ਦੇ ਲੈ, ਟਾਇਰ ਵੀ ਨਹੀਂ ਸੌਖਾ ਜਿਹਾ ਘੁੰਮਦਾ ਨਹੀਂ।
ਸੋਲਾਂ ਦਾ ਟਾਇਰ ਆ ਯਾਰ, ਹੁਣ ਵੀ ਉਹੀ ਗੇੜੇ ਕਰਨ ਆ ਰਿਹਾ ਚੌਥੀ ਵਾਰ।
ਹਲੇ ਰੇਸ ਘੱਟ ਕਰੀ ਵੀ ਵੀਰ ਨੇ, ਰੇਸ ਨਹੀਂ ਦਿੱਤੀ ਵੀ ਹਲੇ।
ਦਾ ਕਿਹੜਾ ਆ ਗਿਆ ਟਰੈਕਟਰ ਤੇ ਬੰਦਾ, ਕਿਹੜੇ ਸਟੈਂਡਰਡ ਵਾਲਾ? ਹੁਣ ਨਾ ਕਾ ਪੰਗਾ ਲੈ ਲਈ, ਇਕੱਠਾ ਕਰਕੇ ਭੇਜਾਂਗੇ ਫਿਰ। ਨਾ ਘੱਟ ਹੋਵੇ ਰੇਸ ਬਾਈ, ਇੱਥੇ ਨੂੰ ਜਾਣ ਹੁਣ ਕਰਿਆ। ਇੱਧਰ ਹੋ ਜਾ ਚਾਚਾ। ਹਾਂ ਚਾਚਾ, ਕੀ ਕਹਿੰਦੇ ਟਾਇਰ?
ਫਲਾਉਂਦਾ ਬਟੇ ਸਾਲਾ ਸਭ।
ਹੂੰ
ਆ ਵੇਟ ਚਾਹੀਦਾ
ਹਾਂ, ਚੌਥਾ ਮੀਡੀਅਮ ਲਾਤਾ ਚਾਚੇ ਨੇ। ਵੇਟ ਪਿੱਛੇ ਨੂੰ ਚੱਲਦਾ। ਇੱਧਰ ਹੋ ਜਾ, ਬਹੁਤ ਭੱਜਣਾ ਇਹਨੇ। ਉਹਨਾਂ ਰੱਖ, ਉਹਨਾਂ ਰੱਖ, ਉਹਨਾਂ ਰੱਖ। ਕੰਮ ਖਤਰੇ ਵਾਲਾ ਹੋ ਗਿਆ ਪੂਰਾ। ਇਹ ਚਾਚਾ ਇਹ ਰੋਕਿਆ ਨਹੀਂ ਰੁਕਦਾ ਹੁਣ ਇਹ।
ਨਾ ਨਾ ਇਹਦਾ ਬਹੁਤ
ਕਰਦੇ ਦੇਖੀ ਹੁਣ ਆ ਕੇ ਨਾ ਆਪੇ ਦੱਸੂਗਾ ਵੀ ਕੀ ਹੈ ਟਰੈਕਟਰ ਇਹ ਹੁਣ।
ਇਹ ਰੋਕ ਲਊਗਾ।
ਬਸ ਹਾਂ ਹੁਣ ਦੱਸ ਕਿੱਥੇ ਆ, ਕਿਆ ਕਹਿੰਦਾ ਸਟੈਂਡਰਡ ਤੇਰਾ?
ਓਏ ਯਾਰ ਐ ਥੋੜਾ ਹੁੰਦਾ ਪਾਵਰ ਹੀ ਬਹੁਤ ਵਧਾਈ ਹੋਈ ਆ।
ਆਏ ਕਰ, ਉਹ ਹਲਾਂ ਨੂੰ ਖੜਾ ਮਰ ਜਾ, ਹਲ ਨੂੰ ਇਹ ਦੇਖ ਲੈ ਚਲਾ ਕੇ ਮਾਰ ਦੇ ਗੱਡੇ ਜਦੀ ਰੁਕ ਗਿਆ ਉਹ। ਬਾਹਰ ਇੰਦਰ ਲੈ ਜਾ ਫਿਰ ਤੂੰ, ਕੋਈ ਨਹੀਂ। ਹਾਂ ਹੁਣ ਦੱਸ ਕੀ ਕਹਿੰਦੀ ਮੋਡੀਫਿਕੇਸ਼ਨ?
ਯਾਰ ਫਰਕ ਤਾਂ ਪੈਂਦਾ ਹੈ ਮਾਡਲ।
ਉਹ ਫਿਰ ਵੀ ਬਹੁਤ ਸਸਤਾ ਪੈਂਦਾ ਇਹ ਮੋਡੀਫਾਈ ਕਰਾ ਕੇ ਵੀ। ਘਰੇ ਕਰਤਾ ਬੰਦੇ ਨੇ, ਗਾਰੰਟੀ ਦਿੱਤੀ, ਨਾਲੇ ਕਹਿੰਦਾ ਲੀਟਰ ਘੱਟ ਖਾਊਗਾ ਤੇਲ, ਨਾ ਗਰਮ ਹੋਵੇ ਨਾ ਕੋਈ ਟੈਨਸ਼ਨ ਹੋਰ। ਸਾਲ ਕਹਿੰਦਾ ਦੱਬ ਕੇ ਚਲਾ, ਜੇ ਕੋਈ ਨੁਕਸ ਆ ਗਿਆ ਮੈਂ ਬੈਠਾ।
ਗਰਮ ਤਾਂ ਨਹੀਂ ਹੁੰਦਾ
ਗਰਮ ਵੀ ਨਹੀਂ ਹੁੰਦਾ।
ਜਾਂਦੇ ਉੱਪਰ ਨੂੰ ਆਇਆ ਜੀ ਫੋਰ ਬਾਈ ਫੋਰ, ਉਹ ਫੋਰ ਬਾਈ ਫੋਰ ਲਾਇਆ ਵਾ ਤਾਂ ਐ ਤਾਂ ਉੱਪਰ ਨੂੰ ਆਉਂਦਾ ਤਾਂ ਘੁੰਮ ਘੁੰਮ ਕੇ।
ਹੈ, ਇਹ ਪਾਵਰਾਂ ਵਧਾਈ ਹੋਈ ਆ।
ਹੁਣ ਵੇਟ ਪਵਾ ਲਈ ਪਿੱਛੇ ਲਿਆ ਹਲਦਾ ਆਪਣੇ ਪਿੰਡ ਦਾ ਮੁੰਡਾ, ਇੱਕ ਨੰਬਰ ਟੌਪ ਦਾ।
ਹਰਿੰਦਰ ਬੰਦਾ ਕੌਣ ਹੈ ਜਿਹਨੇ ਕਰਿਆ ਮੋਡੀਫਾਈ? ਪਿੰਡ ਦੇ ਹੀ ਆ, ਵਧੀਆ ਕੰਮ ਕਰਦਾ, ਰੋਜ਼ ਕੱਢ ਦਿੰਦਾ ਇੱਕ ਦੋ ਟਰੈਕਟਰ, ਇੱਕ ਦੋ।
ਹਾਂ ਡੇਲੀ। ਮੈਂ ਕਹਿੰਦਾ ਤੈਨੂੰ ਕਰ ਲੈਨੇ ਆਪਾਂ ਉਹਨੂੰ।
ਆਪਣੇ ਵਾਲੇ ਦਾ ਲਵਾ ਨੰਬਰ ਫਿਰ, ਕਦ ਲਵਾਉਣਾ ਤੇ?
ਬੋਲਦਾ ਨਹੀਂ, ਇਹਦੇ ਵੇਟ ਲਵਾ ਲਓ।
ਟਾਇਰ ਨਵੇਂ ਬੜੇ ਪਾ ਕੇ ਵੇਟ ਲਾਉਂਗੇ।
ਹਾਂ
ਵੱਢ ਲਈ ਸਾਲੀ ਜਿਹੜੀ ਹੱਥ ਬਣ ਗਿਆ ਗਰਮੇ ਕੋਲ ਖੜ ਜਾ।
ਥੱਲੇ ਛੱਡ, ਥੱਲੇ ਥੱਲੇ ਛੱਡ, ਥੱਲੇ। ਆਏ ਨਹੀਂ ਗੱਲ ਮਾਨੀ, ਉੱਪਰ ਉੱਪਰ ਦੇ ਲਈ ਫਿਰਦਾ। ਉਹ ਥੱਲੇ ਛੱਡੀ, ਥੱਲੇ ਜੜ ਤਾਂ ਸਹੀ ਮਰ ਜਾ, ਛੱਡ ਤਾਂ ਸਹੀ, ਉਹ ਛੱਡ ਤਾਂ ਸਹੀ ਮਰ ਜੇ। ਕ ਆਏ ਹਾਏ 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 ਰੱਬਾ ਮੇਰੇ ਓਏ। ਬੰਦ ਕਰ ਲਾ, ਬੰਦ ਮਾਰਿਆ, ਬੰਦ ਕਰ ਲਾ ਹੁਣ।
ਪਝੱਤਰ ਪਝੱਤਰ ਹੋ ਗਈ।
ਜਿੱਦਣ ਜਿੱਦਣ ਮੈਂ ਲੈ ਕੇ ਆਇਆ ਤਾਂ ਛੱਤੀ ਤੀਹ, ਜਿੱਦਣ ਮੈਂ ਲੈ ਕੇ ਆਇਆ ਤਾਂ ਛੱਤੀ ਤੀਹ, ਮੈਂ ਕੱਲਾ ਫਸ ਗਿਆ ਰਿੰਦਰ।
ਹੂੰ ਹਾਂਜੀ।
ਮੈਂ ਖੜ ਜਾ, ਮੈਨੂੰ ਮਿਸਤਰੀ ਲੱਭ ਲੈਣ ਦੇ ਕੋਈ।
ਸਾਈਡ ਹੋ ਪਹਿਲਾਂ, ਮੈਨੂੰ ਮੈਨੂੰ ਹਲ ਪਾਉਣ ਦੇ ਛੇਤੀ ਫਟਾਫਟ, ਇਹਦੇ ਮੈਂ ਨਾਲ ਉਹਨੇ ਤਾਂ ਖਿੱਚਣੀ ਹੈ।
ਨਹੀਂ ਹਲਾਂ ਤੇ ਵੀ ਕਰ ਲਿਆ ਜੀ ਫੁੱਲ ਚੈੱਕ, ਮੈਂ ਕਹਿੰਦਾ ਨਿਆਰਾ ਆ ਗਿਆ ਪੂਰਾ, ਕੋਈ ਮੁੱਚਦਾ ਨਹੀਂ ਆ। ਹਲ ਹੁਲ ਪੂਰੇ ਡੁੱਗੇ ਆਪਾਂ ਧਰਤੀ 'ਚ ਲੰਘਾ ਕੇ।
ਉਹ ਉਹ ਪੱਟੇ ਲੈ ਲੈਣਾ ਉਹਦਾ।
ਹਾਂ, ਕੋਈ ਦਬਨ ਦਬਣ ਦਬਾਉਣੇ ਵਾਲਾ ਦਾ ਕੰਮ ਹੁਣ ਹੈ ਉਹ ਨਹੀਂ, ਟਾਇਰਾਂ ਦੀ ਚੱਕਰੀ ਬਣਾ ਦਿੰਦਾ ਪੂਰੀ। ਸੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਦੱਸਿਓ ਕਿਵੇਂ ਲੱਗੀ ਪਰਫਾਰਮੈਂਸ।